Jagbani ਟੀਵੀ ਦੇਖ ਰਹੇ ਹੋ ਤੁਸੀਂ ਅਤੇ ਮੈਂ ਹਾਂ ਕੁਲਵਿੰਦਰ ਮਾਹੀ। ਭਾਰਤ ਦੀਆਂ ਕੁੜੀਆਂ ਨੇ ਇੱਕ ਵਾਰ ਫਿਰ ਦਿਖਾ ਦਿੱਤਾ ਹੈ ਕਿ ਉਹ ਮੁੰਡਿਆਂ ਦੇ ਨਾਲੋਂ ਘੱਟ ਨਹੀਂ ਹਨ। ਜੀ ਹਾਂ, ਅਸੀਂ ਗੱਲ ਕਰਦੇ ਹਾਂ ਵੂਮਨ ਕ੍ਰਿਕਟ ਟੀਮ ਦੀ, ਜੋ ਕਿ ਫਾਈਨਲ ਦੇ ਵਿੱਚ ਐਂਟਰੀ ਲੈ ਚੁੱਕੀ ਹੈ। World CUP ਦੇ ਫਾਈਨਲ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਵੂਮਨ ਕ੍ਰਿਕਟ ਦੀ। ਔਰ ਦੱਸ ਦਈਏ ਕਿ ਕੁੜੀਆਂ ਦੀ ਟੀਮ ਨੇ ਸਭ ਤੋਂ ਵੱਡਾ ਸਕੋਰ ਚੇਜ਼ ਕਰਨ ਦਾ ਰਿਕਾਰਡ ਵੀ ਬਣਾਇਆ ਹੈ ਔਰ 7 ਵਾਰ ਦੀ ਚੈਂਪੀਅਨ ਆਸਟ੍ਰੇਲੀਆ ਦੀ ਟੀਮ ਨੂੰ ਹਰਾ ਕੇ ਸੈਮੀਫਾਈਨਲ ਜਿੱਤਿਆ ਹੈ। ਦੱਸ ਦਈਏ ਕਿ ਹਰਮਨਪ੍ਰੀਤ ਕੌਰ, ਜੋ ਕਿ ਕੁੜੀਆਂ ਦੀ ਟੀਮ ਦੀ ਕੈਪਟਨ ਹੈ, ਉਸ ਦੇ ਵੱਲੋਂ 89 ਰਨ ਬਣਾਏ ਜਾਂਦੇ ਨੇ, ਜਦੋਂ ਕਿ ਜੈਮੀਮਾ ਦੇ ਵੱਲੋਂ 127 ਸਕੋਰ ਦੀ ਸ਼ਾਨਦਾਰ ਪਾਰੀ ਖੇਡੀ ਜਾਂਦੀ ਹੈ ਔਰ ਕੁੜੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਫਾਈਨਲ ਦੇ ਵਿੱਚ ਥਾਂ ਬਣਾ ਲਈ ਹੈ। ਫਾਈਨਲ 2 ਨਵੰਬਰ ਨੂੰ ਖੇਡਿਆ ਜਾਵੇਗਾ, ਸਾਊਥ ਅਫਰੀਕਾ ਦੇ ਨਾਲ ਮੁਕਾਬਲਾ ਹੋਵੇਗਾ ਔਰ ਇੱਕ ਉਮੀਦ ਜਾਗ ਗਈ ਹੈ ਕਿ ਇਸ ਵਾਰ ਕੁੜੀਆਂ World CUP ਜਿੱਤ ਕੇ ਲੈ ਕੇ ਆਉਣਗੀਆਂ। ਜਿਸ ਤਰੀਕੇ ਦੇ ਨਾਲ ਭਾਰਤੀ ਟੀਮ ਦੇ ਵੱਲੋਂ World CUP ਜਿੱਤਿਆ ਜਾਂਦਾ ਹੈ, ਵੂਮਨ ਦੀ ਟੀਮ ਵੀ ਉਸੇ ਤਰੀਕੇ ਦੇ ਨਾਲ World CUP ਜਿੱਤ ਕੇ ਆਏਗੀ ਔਰ ਭਾਰਤ ਦਾ ਨਾਮ ਰੌਸ਼ਨ ਕਰੇਗੀ। ਤਾਂ ਕੈਪਟਨ ਹਰਮਨਪ੍ਰੀਤ ਕੌਰ ਔਰ ਜੈਮੀਮਾ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਉਹਨਾਂ ਦੇ ਸ਼ਾਨਦਾਰ ਪ੍ਰਦਰਸ਼ਨ ਦੀ ਬਦੌਲਤ 7 ਵਾਰ ਦੀ ਚੈਂਪੀਅਨ ਆਸਟ੍ਰੇਲੀਆ ਦੀ ਟੀਮ ਨੂੰ ਹਰਾਇਆ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਇੰਡੀਆ ਦੀ ਟੀਮ ਨੂੰ, ਜਿਸ ਦੇ ਚੱਲਦੇ ਕਾਫੀ ਉਮੀਦਾਂ ਲੋਕਾਂ ਦੀਆਂ ਟੁੱਟ ਰਹੀਆਂ ਸੀ। ਉਮੀਦ ਨਹੀਂ ਕੀਤੀ ਜਾ ਰਹੀ ਸੀ ਕਿ ਸੈਮੀਫਾਈਨਲ ਦੇ ਵਿੱਚ ਇੰਨਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਫਾਈਨਲ ਦੇ ਵਿੱਚ ਐਂਟਰੀ ਹੋ ਜਾਵੇਗੀ। ਤਾਂ ਉਮੀਦਾਂ ਨੂੰ ਇੱਕ ਵਾਰ ਫਿਰ ਖੰਭ ਮਿਲੇ ਨੇ, ਫਾਈਨਲ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਕੁੜੀਆਂ ਦੀ ਟੀਮ ਦੀ ਔਰ ਹੁਣ ਫਾਈਨਲ ਦੇ ਵਿੱਚ ਸਾਊਥ ਅਫਰੀਕਾ ਦੇ ਨਾਲ 2 ਨਵੰਬਰ ਨੂੰ ਮੁਕਾਬਲਾ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੂਰਾ ਦੇਸ਼ ਉਤਸ਼ਾਹਿਤ ਹੈ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜੋ ਸਕੋਰ ਹੈ, ਉਹ ਚੇਜ਼ ਕਰਨ ਦਾ ਰਿਕਾਰਡ ਭਾਰਤੀ ਟੀਮ ਦੇ ਵੱਲੋਂ ਬਣਾਇਆ ਗਿਆ ਹੈ। ਭਾਰਤੀ ਟੀਮ ਦੇ ਵੱਲੋਂ 339 ਦੌੜਾਂ ਬਣਾਈਆਂ ਜਾਂਦੀਆਂ ਨੇ, ਜਦੋਂ ਕਿ ਆਸਟ੍ਰੇਲੀਆ ਟੀਮ ਦੇ ਵੱਲੋਂ ਪਹਿਲਾਂ ਖੇਡਦੇ ਹੋਏ 338 ਦੌੜਾਂ ਬਣਾਈਆਂ ਗਈਆਂ ਸੀ ਔਰ 339 ਦੌੜਾਂ ਦਾ ਟਾਰਗੇਟ ਭਾਰਤੀ ਟੀਮ ਨੂੰ ਦਿੱਤਾ ਗਿਆ ਸੀ। ਇਹ ਸਭ ਤੋਂ ਵੱਡਾ ਚੇਜ਼ਿੰਗ ਟਾਰਗੇਟ ਸੀ, ਜਿਸ ਨੂੰ ਭਾਰਤੀ ਟੀਮ ਨੇ 9 ਵਿਕਟਾਂ, 9 ਜੋ ਬਾਲਾਂ ਰਹਿੰਦੇ ਹੋਏ ਹੀ ਪੂਰਾ ਕਰ ਲਿਆ, ਯਾਨੀ ਕਿ ਪਹਿਲਾਂ ਹੀ ਮੈਚ ਖਤਮ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਇਹ ਪੂਰਾ ਪ੍ਰਦਰਸ਼ਨ ਕਰ ਲਿਆ ਗਿਆ ਔਰ ਮੈਚ ਨੂੰ ਖਤਮ ਕਰ ਦਿੱਤਾ ਗਿਆ ਔਰ ਚੌਕੇ ਦੇ ਨਾਲ ਇਹ ਮੈਚ ਨੂੰ ਖਤਮ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਜੋ ਦਰਸ਼ਕ ਸੀ ਉਹਨਾਂ ਦੇ ਵਿੱਚ ਉਤਸ਼ਾਹ ਬਣ ਜਾਂਦਾ ਹੈ। ਤਾਂ ਭਾਰਤ ਨੇ ਆਸਟ੍ਰੇਲੀਆ ਨੂੰ 5 ਵਿਕਟਾਂ ਦੇ ਨਾਲ ਹਰਾ ਦਿੱਤਾ ਹੈ। ਆਸਟ੍ਰੇਲੀਆ ਦੇ ਵੱਲੋਂ ਪਹਿਲਾਂ ਖੇਡਦੇ ਹੋਏ 338 ਦੌੜਾਂ ਬਣਾਈਆਂ ਗਈਆਂ ਸੀ, 339 ਦੌੜਾਂ ਦਾ ਟਾਰਗੇਟ ਦਿੱਤਾ ਗਿਆ ਸੀ ਔਰ ਸਭ ਤੋਂ ਵੱਡਾ ਇਹ ਰਨ ਚੇਜ਼ ਸੀ, ਜਿਸ ਦੇ ਵਿੱਚ ਮਹਿਲਾ World CUP ਦੇ ਇਤਿਹਾਸ ਦਾ ਸਭ ਤੋਂ ਸ਼ਾਨਦਾਰ ਪ੍ਰਦਰਸ਼ਨ ਭਾਰਤੀ ਕੁੜੀਆਂ ਦੀ ਟੀਮ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਦੇ ਵਿੱਚ ਜੈਮੀਮਾ ਰੋਡਰਿਗਜ਼ ਦਾ ਸ਼ਾਨਦਾਰ ਪ੍ਰਦਰਸ਼ਨ ਸ਼ਾਮਲ ਹੈ। ਉਸਨੇ ਨਾਟ ਆਊਟ 127 ਦੌੜਾਂ ਬਣਾਈਆਂ, ਜਦੋਂ ਕਿ ਹਰਮਨਪ੍ਰੀਤ ਕੌਰ ਕੈਪਟਨ ਨੇ 89 ਦੌੜਾਂ ਦੀ ਸ਼ਾਨਦਾਰ ਪਾਰੀ ਖੇਡੀ ਹੈ ਔਰ 9 ਗੇਂਦਾਂ ਬਾਕੀ ਰਹਿੰਦਿਆਂ ਹੀ ਟਾਰਗੇਟ ਹਾਸਲ ਕਰਕੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਹ ਮਹਿਲਾ World CUP ਦੇ ਇਤਿਹਾਸ ਦੀ ਦੂਜੀ ਵਾਰ ਹੈ ਜਦੋਂ ਭਾਰਤ ਨੇ ਸੈਮੀਫਾਈਨਲ ਦੇ ਵਿੱਚ ਆਸਟ੍ਰੇਲੀਆ ਦੀ ਟੀਮ ਨੂੰ ਹਰਾਇਆ। ਆਸਟ੍ਰੇਲੀਆ ਦੀ ਟੀਮ ਸਭ ਤੋਂ ਤਾਕਤਵਰ ਟੀਮ ਮੰਨੀ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਪੁਰਸ਼ਾਂ ਦੇ ਵਿੱਚ ਇੱਕ ਸਮਾਂ ਸੀ ਜਦੋਂ ਆਸਟ੍ਰੇਲੀਆ ਦੀ ਟੀਮ ਦਾ ਗੋਲਡਨ ਪੀਰੀਅਡ ਚੱਲਦਾ ਸੀ, ਉਸੇ ਤਰੀਕੇ ਦੇ ਨਾਲ ਕੁੜੀਆਂ ਦੀ ਟੀਮ ਦੇ ਵਿੱਚ ਵੀ ਆਸਟ੍ਰੇਲੀਆ ਦੀ ਟੀਮ ਦਾ ਗੋਲਡਨ ਪੀਰੀਅਡ ਚੱਲ ਰਿਹਾ ਹੈ ਔਰ ਆਪਣੇ ਜੋ ਪ੍ਰਦਰਸ਼ਨ ਦੇ ਸਿਖਰ ਤੇ ਬੈਠੀ ਹੋਈ ਆਸਟ੍ਰੇਲੀਆ ਦੀ ਟੀਮ 7 ਵਾਰ ਚੈਂਪੀਅਨ ਰਹਿ ਚੁੱਕੀ ਹੈ ਔਰ ਪਰ ਭਾਰਤ ਦੇ ਵੱਲੋਂ ਇਸ ਵਾਰ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਸਿੱਧਾ World CUP ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਭਾਰਤੀ ਕੁੜੀਆਂ ਦੇ ਵੱਲੋਂ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸਾਲ 2017 ਦੇ ਵਿੱਚ World CUP ਦੇ ਵਿੱਚ ਭਾਰਤੀ ਟੀਮ ਨੇ ਆਸਟ੍ਰੇਲੀਆ ਦੀ ਟੀਮ ਨੂੰ ਇਸੇ ਤਰੀਕੇ ਦੇ ਨਾਲ ਸੈਮੀਫਾਈਨਲ ਦੇ ਵਿੱਚੋਂ ਬਾਹਰ ਕੀਤਾ ਸੀ ਔਰ 36 ਰਨਾਂ ਨਾਲ ਉਸ ਸਮੇਂ ਹਰਾਇਆ ਗਿਆ ਸੀ ਔਰ ਇਸ ਵਾਰ 5 ਵਿਕਟਾਂ ਦੇ ਨਾਲ ਆਸਟ੍ਰੇਲੀਆ ਦੀ ਟੀਮ ਨੂੰ ਹਰਾ ਕੇ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ ਔਰ World CUP ਜਿੱਤਣ ਦਾ ਆਪਣਾ ਰਾਹ ਉਹਨਾਂ ਨੇ ਪੱਧਰਾ ਕਰ ਲਿਆ ਹੈ ਸੈਮੀਫਾਈਨਲ ਜਿੱਤ ਕੇ। ਔਰ ਹੁਣ ਮੁਕਾਬਲਾ 2 ਨਵੰਬਰ ਨੂੰ ਹੋਵੇਗਾ ਸਾਊਥ ਅਫਰੀਕਾ ਦੀ ਟੀਮ ਦੇ ਨਾਲ ਔਰ ਦੇਖਣਾ ਹੋਵੇਗਾ ਕਿ ਭਾਰਤ ਕਿਸ ਤਰੀਕੇ ਦਾ ਪ੍ਰਦਰਸ਼ਨ ਕਰਦਾ ਹੈ, ਕਿਉਂਕਿ ਬਹੁਤ ਉਮੀਦਾਂ ਭਾਰਤੀ ਕੁੜੀਆਂ ਤੋਂ ਨੇ, ਕਿਉਂਕਿ ਇਸ ਤਰੀਕੇ ਦੇ ਪ੍ਰਦਰਸ਼ਨ ਜਦੋਂ ਹੁੰਦੇ ਨੇ ਉਦੋਂ ਉਮੀਦਾਂ ਜਾਗ ਜਾਂਦੀਆਂ ਨੇ। ਬਹੁਤ ਸਮੇਂ ਬਾਅਦ ਜਦੋਂ ਇਸ ਤਰੀਕੇ ਦੇ ਨਾਲ ਵਾਪਸੀ ਹੁੰਦੀ ਹੈ ਤਾਂ ਉਦੋਂ ਉਮੀਦਾਂ ਲੋਕਾਂ ਦੀਆਂ ਜਾਗ ਜਾਂਦੀਆਂ ਨੇ, ਸਿਖਰਾਂ ਤੇ ਪਹੁੰਚ ਜਾਂਦੀਆਂ ਨੇ। ਔਰ ਖਾਸ ਤੌਰ ਤੇ ਕ੍ਰਿਕਟ ਨੂੰ ਲੈ ਕੇ ਭਾਰਤ ਦੇ ਵਿੱਚ ਜੋ ਜਨੂਨ ਪਾਇਆ ਜਾਂਦਾ ਹੈ ਤਾਂ ਉਹ ਜਨੂਨ ਇੱਕ ਪਾਸੇ ਪੁਰਸ਼ਾਂ ਦੀ ਟੀਮ ਨੂੰ ਲੈ ਕੇ ਪਾਇਆ ਜਾਂਦਾ, ਦੂਸਰੇ ਪਾਸੇ ਕੁੜੀਆਂ ਦੇ ਮੋਢਿਆਂ ਤੇ ਇਹ ਵੀ ਦਾਰੋਮਦਾਰ ਹੁੰਦਾ ਹੈ ਕਿ ਆਪਣੀ ਗੇਮ ਨੂੰ ਵੀ ਉਨਾ ਸਟਰੋਂਗ ਬਣਾਇਆ ਜਾਵੇ, ਆਪਣੀ ਗੇਮ ਨੂੰ ਵੀ ਉਸੇ ਤਰੀਕੇ ਦੇ ਨਾਲ ਲੋਕਪ੍ਰਿਯ ਬਣਾਇਆ ਜਾਵੇ ਤਾਂ ਜੋ ਲੋਕ ਉਹਨਾਂ ਨੂੰ ਵੀ ਉਸੇ ਤਰੀਕੇ ਦੇ ਨਾਲ ਪਿਆਰ ਕਰਨ। ਤਾਂ ਇਹ ਵੱਡਾ ਪ੍ਰਦਰਸ਼ਨ, ਵਧੀਆ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਭਾਰਤੀ ਕੁੜੀਆਂ ਦੀ ਟੀਮ ਦੇ ਵੱਲੋਂ। World CUP ਦਾ ਸੈਮੀਫਾਈਨਲ ਜਿੱਤ ਲਿਆ ਗਿਆ, ਫਾਈਨਲ ਦੇ ਵਿੱਚ ਐਂਟਰੀ ਹੋ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਫਾਈਨਲ ਦੇ ਵਿੱਚ ਕਿਸ ਤਰੀਕੇ ਦਾ ਪ੍ਰਦਰਸ਼ਨ ਕਰਦੇ ਨੇ। ਪਰ ਪੰਜਾਬ ਦੀ ਕੁੜੀ ਹਰਮਨਪ੍ਰੀਤ ਕੌਰ, ਜੋ ਕਿ ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਵੀ ਹੈ, ਤਾਂ ਉਸ ਦੇ ਮੋਢਿਆਂ ਦੇ ਉੱਤੇ ਵੱਡਾ ਭਾਰ ਹੈ। ਤਾਂ ਜੇਕਰ ਇਹ World CUP ਜਿੱਤ ਜਾਂਦੀ ਹੈ ਇੰਡੀਆ ਦੀ ਟੀਮ ਤਾਂ ਪੰਜਾਬ ਦਾ ਸਿਰ ਵੀ ਮਾਣ ਦੇ ਨਾਲ ਉੱਚਾ ਹੋ ਜਾਵੇਗਾ, ਕਿਉਂਕਿ ਪੰਜਾਬ ਦੀ ਕੁੜੀ ਦੇ ਵੱਲੋਂ ਇਹ ਸਾਰੀ ਟੀਮ ਦੀ ਅਗਵਾਈ ਕੀਤੀ ਜਾ ਰਹੀ ਹੈ ਔਰ ਪੰਜਾਬ ਦੀ ਕੁੜੀ ਦਾ ਪ੍ਰਦਰਸ਼ਨ ਵੀ ਸ਼ਾਨਦਾਰ ਰਿਹਾ। ਤਾਂ ਹਰਮਨਪ੍ਰੀਤ ਕੌਰ ਉੱਭਰ ਕੇ ਨਾਮ ਆ ਰਿਹਾ। ਇਹ ਦੱਸ ਦਈਏ ਕਿ ਹਰਮਨਪ੍ਰੀਤ ਕੌਰ ਨੂੰ ਜਦੋਂ ਦਾ ਕੈਪਟਨ ਬਣਾਇਆ ਗਿਆ ਤਾਂ ਸ਼ਾਨਦਾਰ ਪ੍ਰਦਰਸ਼ਨ ਟੀਮ ਇੰਡੀਆ ਦਾ ਦੇਖਣ ਨੂੰ ਮਿਲ ਰਿਹਾ ਹੈ। ਹੁਣ ਫਾਈਨਲ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਪ੍ਰਦਰਸ਼ਨ ਕਰਦੀ ਹੈ ਟੀਮ ਇੰਡੀਆ ਔਰ ਜੈਮੀਮਾ ਦੀ ਸ਼ਾਨਦਾਰ ਪਾਰੀ ਦਾ ਵੀ ਇੱਥੇ ਜ਼ਿਕਰ ਕਰਨਾ ਬਣੇਗਾ। Not out 127 ਦੌੜਾਂ ਬਣਾਈਆਂ ਗਈਆਂ ਜੈਮੀਮਾ ਦੇ ਵੱਲੋਂ ਔਰ ਭਾਰਤ ਨੂੰ ਸੈਮੀਫਾਈਨਲ ਦੇ ਵਿੱਚ ਜਿੱਤ ਦਿਵਾਉਣ ਦੇ ਵਿੱਚ ਜੋ ਜੈਮੀਮਾ ਦਾ ਹੱਥ ਹੈ ਉਹ ਵੀ ਵੱਡਾ ਹੱਥ ਮੰਨਿਆ ਜਾਂਦਾ ਹੈ। ਵੱਡਾ ਯੋਗਦਾਨ ਜੈਮੀਮਾ ਅਤੇ ਹਰਮਨਪ੍ਰੀਤ ਕੌਰ ਦੀ ਜੋੜੀ ਦਾ ਰਹਿੰਦਾ ਹੈ। ਹੁਣ ਸੈਮੀਫਾਈਨਲ ਤੋਂ ਬਾਅਦ ਫਾਈਨਲ ਮੁਕਾਬਲਾ 2 ਨਵੰਬਰ ਨੂੰ ਹੋਵੇਗਾ ਸਾਊਥ ਅਫਰੀਕਾ ਦੇ ਨਾਲ ਔਰ ਉਮੀਦਾਂ ਭਾਰਤੀਆਂ ਦੀ ਇਹੀ ਨੇ ਕਿ ਇਸ ਵਾਰ ਕੁੜੀਆਂ ਦੀ ਟੀਮ World CUP ਦੀ।